ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। ਪੰਜਾਬ ਅਪਡੇਟ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਸਾਲ ਦੋ ਹਜ਼ਾਰ ਛੱਬੀ ਦੇ ਪੰਜਾਬ ਸਰਕਾਰ ਵੱਲੋਂ ਕਰਵਾਏ ਗਏ ਪਹਿਲੇ ਸਮਾਗਮ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨੌਜਵਾਨਾਂ ਨੂੰ ਨੌਕਰੀਆਂ ਦਿੰਦੇ ਹੋਏ ਨਿਯੁਕਤੀ ਪੱਤਰ ਸੌਂਪੇ। ਇਸ ਮੌਕੇ ਭਗਵੰਤ ਮਾਨ ਨੇ ਕਿਹਾ ਕਿ ਮੇਰੇ ਲਈ ਸਾਰਾ ਪੰਜਾਬ ਹੀ ਮੇਰਾ ਪਰਿਵਾਰ ਹੈ। ਉਹਨਾਂ ਕਿਹਾ ਕਿ ਜਿੰਨੀ ਖੁਸ਼ੀ ਨਿਯੁਕਤੀ ਪੱਤਰ ਲੈਣ ਵਾਲਿਆਂ ਨੂੰ ਹੋ ਰਹੀ ਹੈ, ਉਨੀ ਹੀ ਉਹਨਾਂ ਨੂੰ ਵੀ ਮਹਿਸੂਸ ਹੋ ਰਹੀ ਹੈ। ਉਹਨਾਂ ਕਿਹਾ ਕਿ ਜਿਵੇਂ ਲੱਗ ਰਿਹਾ ਹੋਵੇ ਕਿ ਮੇਰੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਨੌਕਰੀ ਮਿਲਣ ਜਾ ਰਹੀ ਹੋਵੇ। ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਬੰਦਾ ਉਹ ਨਹੀਂ ਮੰਨਿਆ ਜਾਵੇਗਾ ਜਿਸ ਦੇ ਕੋਲ ਬੈਂਕਾਂ ਦੇ ਵਿੱਚ ਪੈਸੇ, ਗੱਡੀਆਂ ਹੋਣ, ਸਗੋਂ ਵੱਡਾ ਬੰਦਾ ਉਹ ਮੰਨਿਆ ਜਾਵੇਗਾ ਜਿਸ ਦੇ ਕੋਲ ਹਾਈ ਐਜੂਕੇਸ਼ਨ ਹੋਵੇਗੀ। ਇਸ ਮੌਕੇ ਪਿਛਲੀਆਂ ਸਰਕਾਰਾਂ ਤੇ ਸ਼ਬਦੀ ਹਮਲੇ ਕਰਦਿਆਂ ਭਗਵੰਤ ਮਾਨ ਨੇ ਕਿਹਾ ਕਿ ਜਿਨ੍ਹਾਂ ਨੇ ਦਸਤਖਤ ਕਰਨੇ ਸਨ, ਉਹਨਾਂ ਨੇ ਆਪਣੇ ਭਰਾ ਭਤੀਜਿਆਂ ਦੀਆਂ ਚਿੱਠੀਆਂ ਤੇ ਦਸਤਖਤ ਕੀਤੇ ਤੇ ਉਸ ਵੇਲੇ ਨੌਕਰੀਆਂ ਦੀਆਂ ਚਿੱਠੀਆਂ ਸਾਡੇ ਨੌਜਵਾਨ ਉਡੀਕਦੇ ਰਹੇ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਨਵ ਨਿਯੁਕਤ ਅਧਿਆਪਕਾਂ ਨੂੰ ਆਉਣ ਵਾਲੇ ਬੱਚਿਆਂ ਨੂੰ ਫੁੱਲ ਕਹਿ ਕੇ ਸੰਬੋਧਿਤ ਕਰਦਿਆਂ ਮਾਲੀ ਦੀ ਉਦਾਹਰਨ ਦਿੰਦਿਆਂ ਹੋਰ ਫੁੱਲਾਂ ਦੀ ਦੇਖਭਾਲ ਪ੍ਰਤੀ ਵੀ ਪ੍ਰੇਰਿਤ ਕੀਤਾ।
ਆਉਣ ਵਾਲੇ ਦਿਨਾਂ ਦੇ ਵਿੱਚ ਅਮੀਰ ਜਿਹੜਾ ਜਾਂ ਜਿਹਨੂੰ ਆਪਾਂ ਵੱਡਾ ਬੰਦਾ ਕਹਿੰਦੇ ਆ, ਵੱਡਾ ਬੰਦਾ ਉਹ ਨਹੀਂ ਮੰਨਿਆ ਜਾਊਗਾ ਜਿਹਦੇ ਕੋਲੇ ਸ਼ੋਰੂਮ ਨੇ ਜਾਂ ਜਿਹਦੇ ਕੋਲੇ ਪੈਸੇ ਨੇ ਬੈਂਕ 'ਚ ਜਾਂ ਜਿਹਦੇ ਲੋਕਰ ਭਰੇ ਪਏ ਨੇ ਜਾਂ ਜਿਹਦੇ ਕੋਲੇ ਵੱਡੀਆਂ ਮਹਿੰਗੀਆਂ ਗੱਡੀਆਂ ਨੇ, ਉਹਨੂੰ ਵੱਡਾ ਬੰਦਾ ਨਹੀਂ ਮੰਨਿਆ ਜਾਊਗਾ। ਵੱਡਾ ਬੰਦਾ ਮੰਨਿਆ ਜਾਊਗਾ ਜਿਹਦੇ ਬੱਚੇ ਪੜ੍ਹੇ ਲਿਖੇ ਨੇ, ਹਾਈਲੀ ਕੁਆਲਿਟੀ ਐਜੂਕੇਸ਼ਨ ਜਿਹੜੀ ਹੈ, ਜਿਹੜੀ ਜਿਹਦੇ ਬੱਚਿਆਂ ਕੋਲੇ ਹੋਊਗੀ, ਉਹ ਬੰਦੇ ਵੱਡੇ ਮੰਨੇ ਜਾਣਗੇ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਤੁਸੀਂ ਨੇਸ਼ਨ ਬਿਲਡਰ ਦੇ ਤੌਰ ਤੇ ਜਾਣੇ ਜਾਂਦੇ ਹੋ, ਟੀਚਰ ਜਿਹੜੇ ਨੇ ਕੌਮ ਦੇ ਨਿਰਮਾਤਾ ਦੇ ਤੌਰ ਤੇ ਜਾਣੇ ਜਾਂਦੇ ਹੋ, ਤਾਂ ਤੁਹਾਡੇ ਤੁਹਾਡੇ ਭਵਿੱਖ ਨੂੰ ਸੁਰੱਖਿਅਤ ਕਰਨਾ ਸਰਕਾਰਾਂ ਦਾ ਫਰਜ਼ ਹੈ। ਜੇ ਟੀਚਰ ਦਾ ਆਪਦਾ ਹੀ ਫਿਊਚਰ ਜਿਹੜਾ ਉਹ ਹਜੇ ਡਾਵਾਂ ਡੋਲ ਹੈ ਜਾਂ ਉਹ 'ਤੇ ਕੁਐਸਚਨ ਮਾਰਕ ਲੱਗੇ ਹੋਏ ਨੇ, ਤਾਂ ਫਿਰ ਉਹ ਲੋਕਾਂ ਦੇ ਬੱਚਿਆਂ ਦਾ ਭਵਿੱਖ ਕਿਵੇਂ ਸੁਰੱਖਿਅਤ ਕਰ ਸਕਦਾ? ਜੇ ਹਾਕੀ ਦਾ ਕੋਈ ਪਲੇਅਰ ਫਾਰਵਰਡ ਗੋਲ ਕਰਨ ਜਾਂਦਾ ਦੂਜੀ ਟੀਮ ਵੱਲ, ਜੇ ਉਹਨੂੰ ਆਪਦੇ ਘਰ ਦੀ ਵੀ ਚਿੰਤਾ ਲੱਗੀ ਹੋਈ ਹੈ, ਤਾਂ ਫਿਰ ਉਹ ਉਹਦਾ ਕੰਸੰਟਰੇਸ਼ਨ ਜਿਹੜੀ ਹੈ ਜੇ ਘਰ ਵੱਲ ਜਾਂ ਕੋਈ ਆਰਥਿਕਤਾ ਵੱਲ ਹੀ ਹੈ, ਤਾਂ ਉਹ ਗੋਲ ਗੋਲ ਵੱਲ ਕੰਸੰਟਰੇਟ ਨਹੀਂ ਕਰ ਸਕਦਾ। ਸੋ ਤੁਹਾਡਾ ਗੋਲ ਹੈਗਾ ਬੱਚਿਆਂ ਨੂੰ ਪੜ੍ਹਾਉਣਾ ਔਰ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਨੂੰ ਉਡਾਰੀਆਂ ਮਾਰਨ ਵਾਸਤੇ ਤਿਆਰ ਕਰਨਾ, ਉਹਨਾਂ ਦੇ ਖੰਭ ਤਿਆਰ ਕਰਨਾ। ਟੀਚਰ ਦਾ ਕੰਮ ਉਡਾਉਣਾ ਨਹੀਂ ਹੁੰਦਾ, ਟੀਚਰ ਦਾ ਕੰਮ ਹੁੰਦਾ ਖੰਭ ਤਿਆਰ ਕਰਨਾ। ਖੰਭ ਐਸੇ ਹੋਣ ਕਿ ਉਹ ਉਡਾਰੀਆਂ ਅਸਮਾਨਾਂ ਤੇ ਹੋਣ। ਉਹ ਟੀਚਰ ਜਿਹੜੇ ਨੇ ਬੜਾ ਮਾਣ ਮਹਿਸੂਸ ਕਰਦੇ ਨੇ ਜਦੋਂ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਪੜ੍ਹਾਏ ਹੋਏ, ਚਾਹੇ ਇੱਕ ਕਲਾਸ 'ਚ ਇੱਕ ਸਾਲ ਹੀ ਪੜ੍ਹਾਇਆ ਹੋਵੇ, ਜਦੋਂ ਉਹਨਾਂ ਦਾ ਕੋਈ ਬੱਚਾ ਕੋਈ ਦੁਨੀਆ ਦੇ ਵਿੱਚ ਕੋਈ ਪ੍ਰਾਪਤੀ ਕਰਦਾ ਹੈ ਜਾਂ ਕੋਈ ਵੱਡੇ ਅਹੁਦੇ ਤੇ ਪਹੁੰਚਦਾ, ਤਾਂ ਉਹ ਟੀਚਰ ਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਮੇਰਾ ਪੜ੍ਹਾਇਆ ਹੋਇਆ ਬੱਚਾ ਹੈ।
ਕਿਉਂਕਿ ਜਦੋਂ ਦਰਖਤ ਜਿਹੜਾ ਉਹ ਫਲ ਦੇਣ ਲੱਗ ਜਾਂਦਾ ਹੈ, ਫੁੱਲ ਦੇਣ ਲੱਗ ਜਾਂਦਾ ਜਾਂ ਛਾਂ ਦੇਣ ਲੱਗ ਜਾਂਦਾ, ਤਾਂ ਸਭ ਤੋਂ ਵੱਧ ਖੁਸ਼ੀ ਫੁੱਲ ਦੇਖਣ ਵਾਲੇ ਨੂੰ ਜਾਂ ਫਲ ਖਾਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ। ਸਭ ਤੋਂ ਵੱਧ ਖੁਸ਼ੀ ਉਹਦੇ ਮਾਲੀ ਨੂੰ ਹੁੰਦੀ ਹੈ ਜਿਹਨੇ ਉਹਨੂੰ ਸਿੰਜਿਆ ਹੁੰਦਾ ਹੈ। ਛੋਟੇ ਜਿਹੇ ਦਰਖਤ ਤੋਂ ਵੱਡਾ ਜਦੋਂ ਬਣ ਜਾਂਦਾ ਤਾਂ ਉਹ ਇਸੇ ਗੱਲ ਨੂੰ ਦੇਖ ਦੇਖ ਕੇ ਖੁਸ਼ ਹੋ ਜਾਂਦਾ ਕਿ ਮੈਂ ਮੈਂ ਇਹਨੂੰ ਸਿੰਜਿਆ ਸੀ। ਸੋ ਇਸ ਕਰਕੇ ਤੁਹਾਡੇ ਕੋਲੇ ਬਹੁਤ ਛੋਟੇ ਛੋਟੇ ਪੌਦੇ ਆਉਣਗੇ, ਛੋਟੇ ਛੋਟੇ ਬੂਟੇ ਆਉਣਗੇ, ਬੜੇ ਪਿਆਰ ਨਾਲ ਰੱਖਣੇ ਪੈਣਗੇ, ਬੜੇ ਨਾਜ਼ੁਕ, ਬੜੇ ਕੋਮਲ ਹੋਣਗੇ। ਤੇ ਤੁਸੀਂ ਉਹਨਾਂ ਨੂੰ ਜਿਵੇਂ ਆਪਾਂ ਦੀਵੇ ਨੂੰ ਐ ਜਿਹੜਾ ਹੱਥਾਂ ਦੀ ਛਾਂ ਕਰਕੇ ਹਵਾ ਤੋਂ ਰੋਕ ਕੇ ਦੀਵੇ ਨੂੰ ਜਗਣ ਜੋਗਾ ਕਰਦੇ ਹਾਂ, ਉਸੇ ਤਰ੍ਹਾਂ ਤੁਹਾਡੇ ਕੋਲੇ ਨਵੇਂ ਨਵੇਂ ਦੀਵੇ ਆਉਣਗੇ ਤੇ ਤੁਸੀਂ ਉਹਨਾਂ ਨੂੰ ਆਲੇ ਦੁਆਲੇ ਦੀਆਂ ਹਵਾਵਾਂ ਤੋਂ, ਆਲੇ ਦੁਆਲੇ ਦੀਆਂ ਹਨੇਰੀਆਂ ਤੋਂ, ਝੱਖੜਾਂ ਤੋਂ ਬਚਾ ਕੇ ਉਸ ਦੀਵੇ ਨੂੰ ਜਗਣ ਜੋਗਾ ਕਰਨਾ, ਜੋਤ ਦੇਣ ਜੋਗਾ, ਦੁਨੀਆ 'ਚ ਪ੍ਰਕਾਸ਼ ਕਰਨ ਜੋਗਾ, ਚਾਨਣ ਕਰਨ ਜੋਗਾ ਕਰਨਾ ਬੜੀ ਵੱਡੀ ਜ਼ਿੰਮੇਵਾਰੀ ਹੈ। ਕਹਿਣ ਨੂੰ ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹੀ ਜਾਓ, ਕੋਈ ਕੋਈ ਵੀ ਅਹੁਦਾ ਪੇ ਸਕੇਲ ਨਾਲ ਨਹੀਂ ਮਾਪਿਆ ਜਾਂਦਾ। ਤੁਸੀਂ ਕਰਦੇ ਕੀ ਹੋ, ਸੇਵਾ ਕੀ ਹੈ ਤੁਹਾਡੀ, ਉਹਦੇ ਨਾਲ ਮਾਪਿਆ ਜਾਂਦਾ। ਅੱਜ ਜੇ ਆਪਾਂ ਗੱਲ ਕਰਦੇ ਹਾਂ ਸ਼ਹੀਦਾਂ ਦੀ, ਸ਼ਹੀਦ ਆਜ਼ਮ ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਸ਼ਹੀਦ ਹੋ ਗਏ ਸੀਗੇ ਤੇ ਉਹਨਾਂ ਨੇ ਤਾਂ ਕੋਈ ਦੇਸ਼ ਤੋਂ ਕੋਈ ਤਨਖਾਹ ਨਹੀਂ ਮੰਗੀ ਨਾ, ਉਹਨਾਂ ਨੇ ਤਾਂ ਕੋਈ ਕੁਰਬਾਨੀ ਦੇਣ ਵਾਸਤੇ ਕੋਈ ਅਹੁਦਾ ਨਹੀਂ ਮੰਗਿਆ ਜਾਂ ਉਹਨਾਂ ਦੇ ਵੀ ਮੇਰੇ ਪਰਿਵਾਰ ਨੂੰ ਆਹ ਅਹੁਦਾ ਦੇ ਦਿਓ ਜਾਂ ਕੋਈ ਹੋਰ, ਉਹ ਤਾਂ ਦੇਸ਼ ਲਈ ਕੁਰਬਾਨ ਹੋਏ ਨੇ। ਤਾਂ ਤਾਈਓ ਅੱਜ ਆਪਾਂ ਸਜਦਾ ਕਰਦੇ ਹਾਂ ਉਹਨਾਂ ਨੂੰ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਭਗਤ ਸਿੰਘ ਤੇਈ ਸਾਲ ਦੇ ਸੀ, ਅੱਜ ਯਾਦ ਕਰਦੇ ਹਾਂ। ਅੱਜ ਤੋਂ ਹਜ਼ਾਰ ਸਾਲ ਵੀ ਭਗਤ ਸਿੰਘ ਹੋਰਾਂ ਨੇ ਤੇਈ ਸਾਲ ਦੇ ਰਹਿਣਾ।
ਪੰਜਾਬ ਅਪਡੇਟ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।